ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
America ਵਿੱਚ ਜਿਹੜੇ ਲੋਕਾਂ ਨੇ ਗਰੀਨ ਕਾਰਡ ਅਪਲਾਈ ਕੀਤੇ ਨੇ ਅਤੇ ਰਿਫਿਊਜੀ ਸਟੇਟਸ ਜਾਂ ਫਿਰ political ਅਸਾਈਲਮ ਦੀ ਪੇਸ਼ਕਸ਼ ਕੀਤੀ ਹੈ, ਇਹਨਾਂ ਦੇ ਕੇਸਾਂ ਤੇ ਜਿਹੜੇ ਲੋਕਾਂ ਦੇ ਕੇਸ ਪਾਸ ਹੋਏ ਨੇ, ਜਿਨ੍ਹਾਂ ਵਿੱਚ ਅਸਾਈਲਮ ਜਾਂ ਜਿਨ੍ਹਾਂ ਨੂੰ ਰਿਫਿਊਜੀ ਸਟੇਟਸ ਇੱਥੇ ਮਿਲਿਆ, ਉਹ ਭਾਵੇਂ ਗਰੀਨ ਕਾਰਡ ਅਪਲਾਈ ਕਰ ਸਕਦੇ ਨੇ, ਪਰ ਉਹਨਾਂ ਦੀ ਜਿਹੜੀ ਗਰੀਨ ਕਾਰਡ ਦੀ ਪ੍ਰੋਸੈਸਿੰਗ ਤੇ ਟਰੰਪ ਸਰਕਾਰ ਨੇ ਹੁਣ ਲੰਬੇ ਸਮੇਂ ਲਈ ਰੋਕ ਲਗਾ ਦਿੱਤੀ ਹੈ। ਜੀ ਹਾਂ, ਉਹਨਾਂ ਨੇ ਮੁਸ਼ਕਿਲ ਵਧਾ ਦਿੱਤੀ ਹੈ। ਇਹ ਜਾਣਕਾਰੀ ਅਮਰੀਕਾ ਦੇ ਉੱਘੇ ਨਾਮਵਰ ਅਟਾਰਨੀ ਵਕੀਲ ਜਸਪ੍ਰੀਤ ਸਿੰਘ ਨੇ ਦਿੱਤੀ ਹੈ। ਦੱਸ ਦਈਏ, ਆਉਂਦੇ ਦਿਨਾਂ ਵਿੱਚ ਦੇਖਿਆ ਜਾਏਗਾ ਕਿ ਟਰੰਪ ਸਰਕਾਰ ਦਾ ਇੰਪੈਕਟ ਕਿਹੜੇ-ਕਿਹੜੇ ਦੇਸ਼ਾਂ ਤੇ ਪਵੇਗਾ। ਅਟਾਰਨੀ ਨੇ ਦੱਸਿਆ ਕਿ ਜਿਹੜੇ ਲੋਕ ਇੰਡੀਆ, ਪੰਜਾਬ, ਹਰਿਆਣਾ ਦੇ ਨੇ, ਜਿਨ੍ਹਾਂ ਦੇ ਕੇਸ ਪਾਸ ਹੋਏ ਨੇ, ਉਹਨਾਂ ਵਿੱਚ ਕਾਫੀ ਦੇ ਗਰੀਨ ਕਾਰਡ ਅਪਲਾਈ ਹੋਏ ਨੇ, ਜੋ ਸਾਰੇ ਪ੍ਰੋਸੈਸਿੰਗ ਦੇ ਅਧੀਨ ਨੇ, ਉਹਨਾਂ ਨੂੰ ਰੋਕ ਦਿੱਤਾ ਗਿਆ, ਚਾਹੇ ਉਹ ਕਿਸੇ ਵੀ ਦੇਸ਼ ਦੇ ਲੋਕਾਂ ਨੇ ਅਸਾਈਲਮ ਕੀਤੀ ਹੋਵੇ। ਇਸ ਤੋਂ ਇਲਾਵਾ ਜਸਪ੍ਰੀਤ ਸਿੰਘ ਅਟਾਰਨੀ ਨੇ ਇਹ ਵੀ ਦੱਸਿਆ ਕਿ ਜਿਹੜੇ ਲੋਕਾਂ ਦੇ ਕੇਸ ਪਾਸ ਹੁੰਦੇ ਨੇ, ਉਹ ਬਾਅਦ ਵਿੱਚ ਨੇਪਾਲ ਰਾਹੀਂ ਭਾਰਤ ਚਲੇ ਜਾਂਦੇ ਨੇ। ਹੁਣ ਉਹਨਾਂ ਦੀ ਵਾਪਸੀ ਵਿੱਚ ਵੀ ਮੁਸ਼ਕਲ ਆ ਗਈ ਹੈ। ਪੰਜਾਬ ਵਿੱਚ ਸਸਤੀ ਹੋਈ ਬਿਜਲੀ। ਜੀ ਹਾਂ, ਪਹਿਲੀ ਅਪ੍ਰੈਲ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਜੀ ਹਾਂ, ਪੰਜਾਬ 'ਚ ਬਿਜਲੀ ਸਸਤੀ ਹੋਈ ਹੈ। ਪੰਜਾਬ ਵਿੱਚ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਗਿਆ ਹੈ। ਸਾਲ ਦੋ ਹਜ਼ਾਰ ਪੱਚੀ ਅਤੇ ਛੱਬੀ ਲਈ ਟੈਰਿਫ ਜਾਰੀ ਕੀਤਾ ਗਿਆ ਹੈ। ਸਰਕਾਰ ਨੇ ਨਵੀਆਂ ਦਰਾਂ ਜਾਰੀ ਕਰ ਦਿੱਤੀਆਂ ਨੇ। ਇਸ ਵਾਰ ਤਿੰਨ ਸਲੈਬ ਤੋਂ ਘਟਾ ਕੇ ਦੋ ਕਰ ਦਿੱਤੀਆਂ ਗਈਆਂ ਨੇ। ਹੁਣ ਤਿੰਨ ਸੌ ਯੂਨਿਟ ਬਿਜਲੀ ਲਈ ਪੰਜ ਰੁਪਏ ਚਾਲੀ ਪੈਸੇ ਦੇਣੇ ਹੋਣਗੇ। ਇੱਕ ਅਪ੍ਰੈਲ ਤੋਂ ਨਵੇਂ ਰੇਟ ਲਾਗੂ ਹੋਣਗੇ। ਜੀ ਹਾਂ, ਤਿੰਨ ਸੌ ਯੂਨਿਟ ਬਿਜਲੀ ਮੁਫਤ ਜਾਰੀ ਰਹੇਗੀ। ਤਿੰਨ ਸੌ ਯੂਨਿਟ ਮੁਫਤ ਬਿਜਲੀ ਵਾਲੀ ਸਹੂਲਤ ਲਗਾਤਾਰ ਜਾਰੀ ਰਹੇਗੀ। ਜੀ ਹਾਂ, Bhagwant Maan ਸਰਕਾਰ ਦਾ ਇਹ ਵੱਡਾ ਤੋਹਫਾ ਹੈ ਆਮ ਜਨਤਾ ਲਈ। ਦੋ ਕਿਲੋਵਾਟ ਤੱਕ ਦੇ ਲੋਡ ਉੱਤੇ ਇੱਕ ਸੌ ਇਕਾਹਠ ਰੁਪਏ ਦਾ ਫਾਇਦਾ ਹੋਵੇਗਾ। ਜੀ ਹਾਂ, ਸੱਤ ਕਿਲੋਮੀਟਰ ਤੱਕ ਦੇ ਲੋਡ ਉੱਤੇ ਨੱਬੇ ਰੁਪਏ ਦਾ ਲਾਭ ਹੋਵੇਗਾ ਤੇ ਸੱਤ ਕਿਲੋ ਵਾਟ ਤੋਂ ਵੱਧ ਲੋਡ ਵਾਲਿਆਂ ਨੂੰ ਬੱਤੀ ਰੁਪਏ ਦਾ ਫਾਇਦਾ ਹੋਵੇਗਾ। ਨਵੇਂ ਟੈਰਿਫ ਵਿੱਚ ਬਿਜਲੀ ਉਪਭੋਗਤਾਵਾਂ ਉੱਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ। ਉਦਾਹਰਨ ਦੇ ਤੌਰ ਤੇ ਜਿਨ੍ਹਾਂ ਕੋਲ ਦੋ ਕਿਲੋਵਾਟ ਵਾਲੇ ਉਪਭੋਗਤਾਵਾਂ ਨੇ, ਉਹਨਾਂ ਦੇ ਤਿੰਨ ਸੌ ਯੂਨਿਟ ਤੱਕ ਸਤਾਰਾਂ ਸੌ ਇਕਿਆਸੀ ਰੁਪਏ ਬਿੱਲ ਆਉਂਦਾ ਸੀ, ਤਾਂ ਉਹਨਾਂ ਦਾ ਹੁਣ ਸੋਲਾਂ ਸੌ ਵੀਹ ਰੁਪਏ ਬਿੱਲ ਆਵੇਗਾ, ਜਦੋਂ ਕਿ ਦੋ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਅਠਾਰਾਂ ਸੌ ਛੇ ਬਿਜਲੀ ਬਿੱਲ ਆਉਂਦਾ ਸੀ, ਹੁਣ ਉਹਨਾਂ ਦਾ ਬਿੱਲ ਸਤਾਰਾਂ ਸੌ ਸੋਲਾਂ ਰੁਪਏ ਆਵੇਗਾ। ਇਸੇ ਤਰ੍ਹਾਂ ਸੱਤ ਕਿਲੋਵਾਟ ਤੋਂ ਵੀਹ ਕਿਲੋਵਾਟ ਤੱਕ ਜਿਨ੍ਹਾਂ ਦਾ ਤਿੰਨ ਸੌ ਯੂਨਿਟ ਤੱਕ ਉੱਨੀ ਸੌ ਚੌਂਹਠ ਬਿੱਲ ਬਣਦਾ ਸੀ, ਉਹਨਾਂ ਦਾ ਹੁਣ ਉੱਨੀ ਸੌ ਬੱਤੀ ਆਵੇਗਾ।
ਪੰਜਾਬ ਵਿੱਚ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਗਿਆ। ਸਾਲ ਦੋ ਹਜ਼ਾਰ ਪੱਚੀ ਤੇ ਛੱਬੀ ਲਈ ਟੈਰਿਫ ਜਾਰੀ ਕੀਤਾ ਗਿਆ ਹੈ। ਤਿੰਨ ਤੋਂ ਘਟਾ ਕੇ ਦੋ ਸਲੈਬਾਂ ਕਰ ਦਿੱਤੀਆਂ ਗਈਆਂ ਨੇ। ਖਪਤਕਾਰਾਂ ਲਈ ਘੱਟ ਹੋਣਗੀਆਂ ਬਿਜਲੀ ਦੀਆਂ ਦਰਾਂ। ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਪੰਜਾਬ ਸਰਕਾਰ ਨੇ ਸੂਬੇ ਦੀ ਜਨਤਾ ਨੂੰ ਇੱਕ ਵੱਡਾ ਤੋਹਫਾ ਦਿੰਦਿਆਂ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਹੈ। ਇਹ ਟੈਰਿਫ ਸਾਲ ਦੋ ਹਜ਼ਾਰ ਪੱਚੀ ਅਤੇ ਛੱਬੀ ਲਈ ਜਾਰੀ ਕੀਤਾ ਗਿਆ ਹੈ। ਨਵੇਂ ਟੈਰਿਫ ਵਿੱਚ ਬਿਜਲੀ ਉਪਭੋਗਤਾਵਾਂ ਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਦਰਾਂ ਵਿੱਚ ਕਟੌਤੀ ਕੀਤੀ ਗਈ ਹੈ। ਪੰਜਾਬ 'ਚ ਦੇਖਣ ਨੂੰ ਮਿਲਿਆ ਪਹਾੜਾਂ ਤੇ ਹੋਈ ਬਰਫ਼ਬਾਰੀ ਦਾ ਅਸਰ। ਜੀ ਹਾਂ, ਤਾਪਮਾਨ 'ਚ ਪੰਜ ਪੁਆਇੰਟ ਸੱਤ ਡਿਗਰੀ ਦੀ ਗਿਰਾਵਟ ਨਾਲ ਗਰਮੀ ਤੋਂ ਮਿਲੀ ਰਾਹਤ। ਜੀ ਹਾਂ, ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਵਿੱਚ ਹਾਲਾਂ 'ਚ ਹੀ ਹੋਈ ਬਰਫ਼ਬਾਰੀ ਦਾ ਸਿੱਧਾ ਅਸਰ ਪੰਜਾਬ ਵਿੱਚ ਮਹਿਸੂਸ ਕੀਤਾ ਜਾ ਰਿਹਾ ਹੈ। ਇਸ ਬਰਫ਼ਬਾਰੀ ਕਾਰਨ ਠੰਡੀਆਂ ਹਵਾਵਾਂ ਨੇ ਰਾਜ ਦੇ ਮੈਦਾਨੀ ਇਲਾਕਿਆਂ ਵਿੱਚ ਤਾਪਮਾਨ ਘਟਾ ਦਿੱਤਾ ਹੈ। ਇਸੇ ਕਾਰਨ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲੀ ਹੈ। ਮੌਸਮ ਵਿਭਾਗ ਅਨੁਸਾਰ ਇਸ ਠੰਡੀ ਹਵਾ ਦਾ ਪ੍ਰਭਾਵ ਅਗਲੇ ਦੋ ਦਿਨਾਂ ਤੱਕ ਬਣਿਆ ਰਹੇਗਾ। ਹਾਲਾਂਕਿ ਤੀਹ ਮਾਰਚ ਤੋਂ ਬਾਅਦ ਤਾਪਮਾਨ ਫਿਰ ਤੋਂ ਤਿੰਨ ਤੋਂ ਲੈ ਕੇ ਪੰਜ ਡਿਗਰੀ ਤੱਕ ਵੱਧ ਸਕਦਾ ਹੈ। ਪੰਜਾਬ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਵੱਧ ਤੋਂ ਵੱਧ ਤਾਪਮਾਨ ਔਸਤਨ ਪੰਜ ਪੁਆਇੰਟ ਸੱਤ ਡਿਗਰੀ ਸੈਲਸੀਅਸ ਘਟਿਆ, ਜਿਸ ਕਾਰਨ ਲੋਕ ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਨੇ। ਇਹ ਤਾਪਮਾਨ ਰਾਜ ਦੇ ਆਮ ਔਸਤ ਨਾਲੋਂ ਤਿੰਨ ਪੁਆਇੰਟ ਇੱਕ ਡਿਗਰੀ ਸੈਲਸੀਅਸ ਘੱਟ ਹੈ। ਇਸ ਸਮੇਂ ਦੌਰਾਨ ਗੁਰਦਾਸਪੁਰ ਵਿੱਚ ਛੱਤੀ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ, ਜੋ ਕਿ ਸੂਬੇ ਦਾ ਸਭ ਤੋਂ ਵੱਧ ਤਾਪਮਾਨ ਸੀ। ਇਸ ਤੋਂ ਇਲਾਵਾ ਮਾਰਚ ਮਹੀਨੇ ਵਿੱਚ ਵੀ ਪੰਜਾਬ ਵਿੱਚ ਮੀਂਹ ਦੀ ਘਾਟ ਦੇਖੀ ਗਈ ਹੈ। ਸੂਬੇ ਵਿੱਚ ਹੁਣ ਤੱਕ ਆਮ ਨਾਲੋਂ ਪੈਂਹਠ ਪਰਸੈਂਟ ਪ੍ਰਤੀਸ਼ਤ ਘੱਟ ਬਾਰਿਸ਼ ਹੋਈ ਹੈ। ਆਮ ਤੌਰ ਤੇ ਅਠਾਈ ਮਾਰਚ ਤੱਕ ਇੱਕੀ ਪੁਆਇੰਟ ਪੰਜ ਮਿਲੀਮੀਟਰ ਮੀਂਹ ਪੈਣਾ ਚਾਹੀਦਾ ਸੀ, ਪਰ ਹੁਣ ਤੱਕ ਸਿਰਫ ਸੱਤ ਪੁਆਇੰਟ ਛੇ ਮਿਲੀਮੀਟਰ ਹੀ ਦਰਜ ਕੀਤਾ ਗਿਆ ਹੈ। ਪਿਛਲੇ ਮਹੀਨੇ ਵੀ ਸੂਬੇ ਵਿੱਚ ਵੀਹ ਪ੍ਰਤੀਸ਼ਤ ਘੱਟ ਬਾਰਿਸ਼ ਹੋਈ ਸੀ, ਜਦੋਂ ਕਿ ਆਮ ਤੌਰ ਤੇ ਸਤਾਈ ਪੁਆਇੰਟ ਇੱਕ ਮਿਲੀਮੀਟਰ ਬਾਰਿਸ਼ ਹੋਣੀ ਚਾਹੀਦੀ ਸੀ, ਪਰ ਸਿਰਫ ਇੱਕੀ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਮੌਸਮ ਮਾਹਿਰਾਂ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਰਾਜ ਦੇ ਕੁਝ ਇਲਾਕਿਆਂ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ, ਜਿਸ ਨਾਲ ਉੱਚ ਤਾਪਮਾਨ ਨੂੰ ਕੰਟਰੋਲ ਕਰਨ ਵਿੱਚ ਮਦਦ ਮਿਲੇਗੀ। ਹਾਲਾਂਕਿ ਮੀਂਹ ਦੀ ਘਾਟ ਅਤੇ ਤਾਪਮਾਨ ਵਿੱਚ ਉਤਾਰ-ਚੜ੍ਹਾਅ ਖੇਤੀਬਾੜੀ ਗਤੀਵਿਧੀਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ।
ਹੁੰਦੀ ਹੈ, ਸ਼ੈਲਰ ਮਾਲਕ ਨਹੀਂ ਚੱਕਦਾ, ਤਾਂ ਐਤਕੀ ਕਿਸਾਨ
ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ।
ਕਿਸਾਨ ਫਿਰ
ਨਹੀਂ, ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀਸ, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਅਹ, ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ
ਜੀ
ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ, ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ। ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ।
ਪਾਣੀ ਵੇਸਟ ਨਹੀਂ ਜ਼ਿਆਦਾ ਹੋਊਗਾ ਜੀ?
ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ, ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
ਇੱਕ ਜੂਨ ਨੂੰ ਬਿਜਲੀ ਆਉਣ ਲੱਗੀ?
ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ, ਕਿ ਉਹ ਪਹਿਲਾਂ ਲਾਉਣਗੇ, ਆ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।
ਸਰ, ਕਿਸਾਨਾਂ ਦੀ ਗੱਲ ਕਰੀਏ ਸਰ, ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ, ਕਾਫੀ ਲੰਬਾ ਮਸਲਾ ਹੈਗਾ, ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ, ਪਰ ਇਸ ਚੀਜ਼ ਦਾ ਹੱਲ ਕੋਈ?
ਦੇਖੋ ਜੀ, ਉਹਨਾਂ ਨੇ ਜਦੋਂ ਮੀਟਿੰਗ ਕਰਨੀ ਆ ਉਹ ਕਰ ਲੈਣ। ਆ ਚਾਰ ਮਈ ਨੂੰ ਉਹਨਾਂ ਦੀ ਮੀਟਿੰਗ ਹੈ, ਅਸੀਂ ਚੰਡੀਗੜ੍ਹ ਹੀ ਆਉਂਦੇ ਆ ਸਾਰੇ ਮੰਤਰੀ ਜਿਹੜੇ ਉਹਨਾਂ ਦੇ, ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਕਾਇਦਾ ਤੌਰ ਤੇ ਪਿਆਰ ਨਾਲ।
ਸਿੱਧੀ ਬਿਜਾਈ ਦੇ ਪੈਸੇ ਵਧਾਏ ਜਾਣਗੇ ਜਾਂ
ਪੰਦਰਾਂ ਸੌ ਰੁਪਇਆ ਹੈਗਾ ਪਹਿਲਾਂ ਆਲਰੇਡੀ, ਉਹ ਉਹ ਜਿਹੜਾ ਕੋਈ ਸਿੱਧੀ ਬਿਜਾਈ ਕਰੂਗਾ ਪੰਦਰਾਂ ਸੌ ਵਿੱਚ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।